ਹੈਲੋ ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਜੀ ਆਪਣੇ ਚੈਨਲ 'ਚ, Khetla Vlog ਨਾਮ ਆ ਜੀ ਚੈਨਲ ਦਾ। ਤੇ ਅੱਜ ਦੀ ਜਿਹੜੀ video ਆਪਣੀ, ਹੁਣ ਤਾਂ ਤੁਹਾਨੂੰ ਦੱਸਦੀ ਵੀ ਤੇ ਆਪਾਂ ਬਲੌਗ ਹੀ ਪਾਉਂਦੇ ਹਾਂ, ਅੱਜ video ਪਾ ਦਈਏ। ਮਹਾ video ਆਹ ਆ ਗਈ ਵੀ ਲੋਕ ਕਹਿਣਗੇ ਕੀ, ਲੋਕ ਕੀ ਕਹਿਣਗੇ। ਤੁਹਾਨੂੰ ਦੱਸਦਾ ਹੀ, ਲੋਕ ਕਹਿੰਦੇ ਕੁਛ ਨਹੀਂ ਹੈਗੇ, ਠੀਕ ਹੈ। ਲੋਕਾਂ ਨੇ ਤੁਹਾਡਾ ਕੰਮ ਹੈ ਬਸ ਬੇਇੱਜ਼ਤੀ ਕਰਨਾ, ਕਿਉਂਕਿ ਮੈਨੇ ਹੁਣ ਜਿਹੜਾ ਚੈਨਲ ਹੈ ਤੇ 30-35 video ਪਾਤੀਆਂ, 30-35 ਨਹੀਂ 50 ਲਵੇ ਪਾਤੀਆਂ ਹੋਣੀਆਂ। ਇਹ 'ਚ ਲੋਕ ਪਤਾ ਕੀ ਕਰਦੇ ਨੇ, ਐਂ ਖੜ੍ਹ ਜਾਂਦੇ ਨੇ, ਹਾਂ ਹਾਂ ਹਾਂ, ਐ ਸਲੂਟ ਕਰਕੇ ਚੜਾਉਂਦੇ ਨੇ ਮੈਨੂੰ। ਕੋਈ ਗੱਲ ਨਹੀਂ, ਚੜਾ ਲੈਣ ਦੇ। ਮੈਨੂੰ ਪਤਾ ਹਲੇ ਕੋਈ ਸਕਸੈਸ ਵਾਲੀ ਪੌੜੀ ਹੈ ਨਹੀਂ ਆਪਣੇ 'ਚ। ਮੈਨੂੰ ਲੱਗਦਾ ਜਦੋਂ video ਪਹਿਲਾਂ ਪਾਦਾ ਮੈਂ ਜਾਂ ਬਾਅਦ 'ਚ ਪਾਦਾ ਜਾਂ ਸਕਸੈਸ ਹੋਣ ਤੋਂ ਬਾਅਦ ਪਾਦਾ, ਮੈਨੂੰ ਲੱਗਦਾ ਜੇ ਸਕਸੈਸ ਨਾ ਵੀ ਹੋਇਆ ਹੈ, ਦੋ ਚੀਜ਼ਾਂ ਹੀ ਨੇ, ਇੱਕ ਸਕਸੈਸ ਹੋਣਾ, ਇੱਕ ਨਹੀਂ ਹੋਣਾ। ਮੰਨ ਲਾ ਜੇ ਨਹੀਂ ਹੋਇਆ, ਕਿਉਂਕਿ ਪਹਿਲਾ ਜਿਹੜਾ ਪਹਿਲੂ ਉਹ ਨਹੀਂ ਹੋਣ ਦੀ ਹੁੰਦਾ, ਫਿਰ ਆਪਾਂ ਨੇ ਆਪਣਾ ਕੁਛ ਵਗ ਜੂਗਾ ਇਹਦੇ ਨਾਲ। ਇਹ 'ਤੇ ਕੋਈ ਮੇਰਾ ਪੈਸਾ ਲੱਗ ਰਿਹਾ video ਬਣਾਉਣ 'ਤੇ, ਕੋਈ ਜੇਬੋਂ ਖਰਚਾ ਹੋ ਰਿਹਾ? ਕੋਈ ਜੇਬੋਂ ਖਰਚਾ ਵੀ ਨਹੀਂ ਹੋ ਰਿਹਾ ਅਤੇ ਕੋਈ ਪੈਸਾ ਵੀ ਨਹੀਂ ਲੱਗ ਰਿਹਾ, ਬਸ ਲੱਗ ਕੀ ਰਿਹਾ ਇੱਕ ਨੈੱਟ ਆ। ਨੈੱਟ ਆਪਾਂ ਤੇਰੇ ਮੇਰੇ ਵਰਗੇ ਤੋਂ ਵਾਈਫਾਈ ਲਈ ਲੈਂਦੇ ਹਾਂ ਅਤੇ video ਮੈਂ ਪਾਈ ਜਾਂਦਾ। ਕੋਈ ਗੱਲ ਨਹੀਂ, ਵਾਇਰਲ ਹੁੰਦੀ ਆ ਹੋਵੇ, ਨਹੀਂ ਹੁੰਦੀ ਨਾ ਹੋਵੇ। ਅਤੇ ਇਹਦੇ ਨਾਲ ਮੇਰੇ ਅੰਦਰ ਇੱਕ ਸਕਿੱਲ ਡਿਵੈਲਪ ਹੋ ਜੂਗੀ, ਸਕਿੱਲ ਮਤਲਬ ਬੋਲਣ ਵਾਲਾ ਹਿਸਾਬ ਜਿਹਾ ਵਧੀਆ ਹੋ ਜੂਗਾ। ਇਹ ਬੋਲਣ ਵਾਲਾ ਹੁਣ ਵੀ ਜਿਹੜਾ ਮੈਂ ਬੋਲ ਰਿਹਾ ਨਹੀਂ, ਜਿਹੜਾ ਕੈਮਰੇ ਮੂਹਰੇ ਬੋਲਦਾ ਨਾ, ਪਹਿਲੇ ਬੰਦੇ ਦਾ ਧੂੰਆਂ ਨਿਕਲ ਜਾਂਦਾ ਕੈਮਰੇ ਮੂਹਰੇ ਬੋਲਦੇ ਦਾ, ਧੂੰਆਂ ਨਿਕਲ ਜਾਂਦਾ ਕੈਮਰੇ ਮੂਹਰੇ ਬੋਲਦੇ ਦਾ, ਕਿਉਂਕਿ ਕੈਮਰੇ ਮੂਹਰੇ ਬੋਲਣਾ ਸੌਖਾ ਨਹੀਂ ਹੈਗਾ। ਉਹ ਅਗਲਾ ਕਹੀ ਜਾਂਦਾ ਮੈਂ ਆਹ ਕਰ ਦੂੰ, ਮੈਂ ਇਹਦਾ ਬਣਾ ਲਾਂ ਵਲੋਗ, ਉਹਦਾ ਬਣਾ ਲਾਂ। ਬਾਬੇ ਮੈਂ ਬਣਾ ਸਕਦਾ ਵਲੋਗ, ਐਂ ਮੈਨੂੰ ਬਥੇਰੇ ਕਹਿੰਦੇ ਨੇ, ਊਂ ਵਲੋਗ ਵਾਲੇ ਬਥੇਰੇ ਕਹਿੰਦੇ ਮੈਂ ਬਣਾ ਸਕਦਾ ਗਾ, ਪਰ ਜਿਹੜਾ ਬਣਾਉਂਦਾ ਉਸੇ ਨੂੰ ਪਤਾ। ਪਹਿਲੀ ਵਾਰ ਜਿਹੜੀ video ਪਾਉਣੀ ਉਹ ਔਖੀ ਹੁੰਦੀ ਹੈ। ਔਖੀ ਤਾਂ ਹੁੰਦੀ ਆ ਉਦੋਂ ਦਿਮਾਗ ਨਾਲ ਹੀ ਸੋਚਦਾ ਬੰਦਾ। ਮੈਂ ਵੀ ਦਿਮਾਗ ਨਾਲ ਹੀ ਸੋਚ ਰਿਹਾ ਸੀ ਵੀ ਐਂ ਹੋਊਗਾ, ਐਂ ਹੋਊਗਾ। ਹੁਣ ਜਦੋਂ video ਪਾਈ ਆ, ਹੋਇਆ ਕੁਛ ਨਹੀਂ, ਬਸ ਹੋਏ ਨੇ ਆਪਣੇ 65 ਸਬਸਕ੍ਰਾਈਬਰ ਆ ਅਤੇ 3000 ਵਿਊ, 3000 ਵਿਊ ਮੈਨੂੰ ਲੱਗਦਾ ਆਪਣੇ ਹੀ ਨੇ ਉਹ ਹੈਂ। ਕਿਉਂਕਿ ਚੱਲ ਇੱਕ ਗੱਲ ਮੈਨੂੰ ਵਧੀਆ ਹੋ ਗਈ ਵੀ ਇਹਦੇ ਨਾਲ ਮੇਰੀ ਸਕਿੱਲ ਬਣ ਗਈ, ਸਕਿੱਲ ਆ ਬੋਲਣ ਦੀ। ਜੇ ਹੁਣ ਮੰਨ ਲਾ ਮੈਂ ਆਹ ਚੈਨਲ ਛੱਡ ਵੀ ਦਿੰਦਾ ਗਾ ਅਤੇ ਕੋਈ ਹੋਰ ਚੈਨਲ ਸਟਾਰਟ ਕਰ ਲੈਣਾ, ਉਹਦੇ 'ਚ ਜਿਹੜਾ ਬੋਲਣ ਵਾਲਾ ਹੋਊਗਾ, ਕੋਈ ਬੋਲਣ ਵਾਲਾ ਮੇਰੇ ਬੋਲ ਤਾਂ ਨਹੀਂ ਗਏ ਹੈਗੇ ਕੈਮਰੇ ਮੂਹਰੇ ਬੋਲਣ ਵਾਲੇ। ਅਤੇ ਫਿਰ ਵੀ ਤੁਹਾਨੂੰ ਮੈਂ ਦੱਸਦਾ ਵੀ ਹੁਣ ਜਿਹੜੇ ਲੋਕ ਕਹਿਣਗੇ ਬਹੁਤ ਕੁਛ ਵੀ ਬੇਇੱਜ਼ਤੀ ਵੀ ਕਰਨਗੇ, ਪਰ ਤੁਹਾਨੂੰ ਦੱਸਦੀ ਉਹਨਾਂ ਦੀ ਸੁਣਨੀ ਹੈ ਨਹੀਂ, ਕਿਉਂਕਿ ਜਦੋਂ ਤੂੰ ਪੈਸੇ ਕਮਾਉਣ ਲੱਗ ਗਿਆ ਉਦੋਂ ਸਾਰਿਆਂ ਨੇ ਚੁੱਪ ਹੋ ਜਾਣਾ, ਉਦੋਂ ਭਾਈ ਭਾਈ ਕਹਿਣਾ ਸਾਰਿਆਂ ਨੇ, ਠੀਕ ਹੈ ਜੀ। ਅਤੇ ਇੱਕ ਗੱਲ ਹੋਰ, ਖੜ੍ਹ ਜਾ, ਖੜ੍ਹਾ ਹੋ ਕੇ ਦੇਖ ਲਈਏ ਵੀ ਕਿੱਧਰ ਕਿੱਥੇ। ਹਾਂ, ਇੱਕ ਗੱਲ ਹੋਰ ਆਪਣੀ ਵੀ ਮੰਨ ਲਓ ਤੁਸੀਂ ਪੈਸੇ ਫੁੱਲ ਕਮਾਉਂਦੇ ਹੋ, ਲੋਕ ਪਤਾ ਕੀ ਕਹਿਣਗੇ ਤੁਹਾਨੂੰ, ਇਹ ਤਾਂ ਪੈਸੇ ਹੀ ਕਮਾਉਂਦਾ ਰਹਿੰਦਾ, ਇਹਨੇ ਤਾਂ ਕਦੇ ਵਿਹਲ ਕੇ ਬੈਠ ਹੀ ਨਹੀਂ ਗਿਆ, ਵਿਹਲਾ ਵਿਹਲਾ ਬਹਿ ਕੇ ਦੇਖੀ ਨਹੀਂ ਹੈਗਾ ਨੇ। ਹਲੇ ਮਾੜਾ ਮਾੜਾ ਹੰਬਲ ਜਾ ਰਿਹਾ ਵਿੱਚ, ਕੋਈ ਗੱਲ ਨਹੀਂ, ਹੌਲੀ ਹੌਲੀ ਹੋ ਜੂਗਾ ਸੈੱਟ। ਮੈਨੂੰ ਲੱਗਦਾ ਇਹ video ਪਾਈ ਹੋਈ ਜਾਵੇ, ਪਾਈ ਦਊਂਗਾ ਚੱਲ, ਕਿਉਂਕਿ ਇਹਨੂੰ ਅਨਲਿਸਟ ਕਰਕੇ ਰੱਖ ਲੂੰਗਾ ਹਲੇ ਤੱਕ ਤਾਂ ਫਿਲਹਾਲ। ਜੇ ਪਬਲਿਕ ਕਰਨੀ ਹੋਈ ਪਬਲਿਕ ਵੀ ਕਰ ਦੂੰਗਾ। ਤੇ ਮੁੱਦਾ ਸੀਗਾ ਵੀ ਲੋਕ ਕੀ ਕਹਿਣਗੇ, ਤੇ ਇਹਦੇ 'ਚ ਯਾਰ ਮੰਨ ਲਾ ਪੈਸੇ ਕਮਾ ਰਿਹਾ ਤਾਂ ਇਹ ਕਹਿਣਗੇ ਪੈਸੇ ਕਮਾਉਂਦਾ ਰਹਿੰਦਾ, ਇਹ ਕਿਹੜਾ ਵਿਹਲਾ ਬਹਿ ਕੇ ਦੇਖਦਾ। ਤੇ ਤੂੰ ਨਹੀਂ ਕਮਾ ਰਿਹਾ ਕਦੇ ਪੈਸੇ ਨੇ, ਉਦੋਂ ਕਹਿਣਗੇ ਤੈਨੂੰ ਸਾਲਾ ਵਿਹਲੜ ਆ ਇਹ, ਇਹਨੂੰ ਪੈਸੇ ਪੂਸੇ ਕਮਾਣੇ ਨਹੀਂ, ਸਾਰਾ ਦਿਨ ਐਂ ਫਿਰੀ ਜਾਂਦਾ। ਜੇ ਤੂੰ ਵਿਹਲਾ ਫਿਰਦਾ ਤਾਂ ਵਿਹਲੜ ਕਹਿਣਗੇ, ਜੇ ਕੰਮ ਕਰਦਾ ਤਾਂ ਆਹ ਆ ਗਿਆ ਵੱਡਾ ਕੰਮ। ਇਹ ਲੋਕ ਹੈ ਨਹੀਂ ਗੇ ਬਸ ਕਿਸੇ ਵੀ ਸਾਈਡ ਦੇ, ਬਸ ਇਹ ਤੁਹਾਨੂੰ ਡੋਬਣ ਦੀ ਨੇ। ਬਸ ਤੁਸੀਂ ਕਰੋ ਆਪਦਾ ਕੰਮ ਨਜ਼ਾਰੇ ਨਾਲ, ਕਿਸੇ ਦੀ ਨਾ ਸੁਣੋ। ਮੈਂ ਵੀ ਹੁਣ ਕਿਸੇ ਦੀ ਸੁਣਦਾ, 30 35 ਹੋਊ 50 ਕੁ video ਨਾਲ ਮੈਨੂੰ ਪਤਾ ਲੱਗ ਗਿਆ ਵੀ ਬੋਲਣਾ ਕਿਵੇਂ ਆ। ਹੁਣ ਮੈਂ ਆਹ ਦੇਖ ਲਾ, ਇਹਦੇ 'ਚ ਬੋਲ ਰਿਹਾ ਨਾ ਕੋਈ ਮੈਂ ਕੱਟ ਸ਼ਾਰਟ ਨਹੀਂ ਲਿਆ, ਪਰ ਮਾੜਾ ਮੋਟਾ ਮੈਨੂੰ ਪਤਾ ਮੈਂ ਅੜ ਰਿਹਾ ਹੈਗਾ ਗਾ, ਫਿਰ ਵੀ ਚੱਲ ਬੋਲ ਰਿਹਾ। ਤੇ ਮੈਂ ਤੁਹਾਨੂੰ ਹੁਣ ਦੱਸਦਾ ਵੀ ਹਲੇ ਤਾਂ ਮੈਂ ਖੇਤ ਆਇਆ ਹੋਇਆ ਸੀ, ਖੇਤਾਂ ਆਹ ਸਰੋਂ ਜਿਹੀ ਚੱਕਣ ਆਏ ਸੀਗੇ, ਤੇ ਮੈਂ ਕਿਹਾ ਚੱਲ video ਬਣਾ ਲਈਏ, ਵਿਹਲੇ ਸੀਗੇ, ਫੋਨ 'ਚ ਨੈੱਟ ਮੁੱਕਿਆ ਸੀਗਾ ਤਾਂ ਹੀ। ਤੇ ਇਹ।